ਸਤਿਕਾਰਯੋਗ ਸਰੋਤਿਓ, ਕੱਲ CISF ਦੀ ਮਹਿਲਾ ਕਾਂਸਟੇਬਲ ਕੁਲਵਿੰਦਰ ਕੌਰ ਵੱਲੋਂ MP Kangana Ranaut ਦੇ ਮਾਰੇ ਹੋਏ ਥੱਪੜ ਦੀ ਗੂੰਜ ਦਿੱਲੀ ਤੱਕ ਪਹੁੰਚ ਰਹੀ ਹੈ। ਕੰਗਣਾ ਰਣੌਤ, ਜੋ ਕਿ ਹਿਮਾਚਲ ਪ੍ਰਦੇਸ਼ ਮੰਡੀ ਦੇ ਇਲਾਕੇ ਦੇ ਵਿੱਚੋਂ ਤਾਜ਼ਾ-ਤਾਜ਼ਾ MP ਬਣ ਕੇ ਚੰਡੀਗੜ੍ਹ ਤੋਂ ਦਿੱਲੀ ਇੱਕ ਬੈਠਕ ਵਿੱਚ ਜਾ ਰਹੀ ਸੀ ਕਿ ਚੰਡੀਗੜ੍ਹ ਦੇ ਏਅਰਪੋਰਟ ਦੇ ਉੱਤੇ ਉਹਦੇ ਥੱਪੜ ਮਾਰਿਆ ਗਿਆ। ਇਹ ਚਰਚਾ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸੁਣ ਰਹੇ ਹੋਵੋਗੇ। ਇਸ ਘਟਨਾਕ੍ਰਮ ਦੇ ਵਿੱਚ ਜਿਹੜੇ ਤੱਥ ਸਾਹਮਣੇ ਆਏ ਨੇ, ਉਹਨਾਂ ਨੂੰ ਬਹੁਤ ਘੋਖਣ ਦੀ ਲੋੜ ਹੈ, ਕਿਉਂਕਿ ਕੰਗਣਾ ਰਣੌਤ ਇਹ ਉਸ ਵੇਲੇ ਬਿਆਨ ਦਿੰਦੀ ਹੈ ਜਿਸ ਵਕਤ ਪੰਜਾਬ ਦੀ ਫਿਜ਼ਾ ਦੇ ਵਿੱਚ ਦੋ MP ਜੋ ਕਿ ਆਜ਼ਾਦ ਤੌਰ ਤੇ ਚੋਣਾਂ ਲੜ ਕੇ ਜਿੱਤੇ ਨੇ, ਤੇ ਦਿੱਲੀ ਦੀ ਸਰਕਾਰ ਜਿਹੜੀ ਹੈ ਉਹ ਇਸ ਨੂੰ ਕਿਸ ਸੰਦਰਭ ਦੇ ਵਿੱਚ ਦੇਖੇਗੀ ਕਿ ਪੰਜਾਬ ਦੀ ਧਰਤੀ ਦੇ ਉੱਤੋਂ ਉਹ ਦੋ ਮਨੁੱਖ ਜਿਹੜੇ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਨੇ ਤੇ ਉਹ MP ਬਣ ਕੇ ਲੋਕ ਸਭਾ ਦੇ ਵਿੱਚ ਜਾਵਣਗੇ। ਇਹ ਕਦੀ ਵੀ ਉਹਨਾਂ ਲੋਕਾਂ ਨੂੰ ਬਰਦਾਸ਼ਤ ਨਹੀਂ ਹੋਵੇਗਾ। ਔਰ ਖਾਸ ਤੌਰ ਤੇ ਜਿੱਥੇ ਕੇਂਦਰ ਨੂੰ ਬਰਦਾਸ਼ਤ ਨਹੀਂ ਹੋ ਰਿਹਾ, ਉੱਥੇ ਨਾਲ ਹੀ ਪੰਜਾਬ ਸਰਕਾਰ ਨੂੰ ਵੀ ਬਰਦਾਸ਼ਤ ਨਹੀਂ ਹੋਵੇਗਾ, ਜਿਹੜਾ 0-13 ਦੀ ਲੀਡ ਦੇ ਨਾਲ ਜਿੱਤਣਾ ਚਾਹੁੰਦੇ ਸਨ ਔਰ ਜਿਨ੍ਹਾਂ ਦੇ ਕੋਲੋਂ ਸਰਕਾਰੀ ਤੰਤਰ ਸੀ, ਸਰਕਾਰੀ ਮਸ਼ੀਨਰੀ ਸੀ, ਜਿਨ੍ਹਾਂ ਦੇ ਕੋਲ 92 MLA ਸਨ ਔਰ ਵੱਖ-ਵੱਖ ਥਾਵਾਂ ਦੇ ਉੱਤੇ ਉਹਨਾਂ ਦੀ ਪੂਰੀ ਪਕੜ ਸੀ, ਫਿਰ ਵੀ ਦੋ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ, ਇਹ ਦੋਵੇਂ ਜਿੱਤ ਗਏ ਨੇ MP ਦੇ ਤੌਰ ਤੇ। ਔਰ ਇਹ ਗੱਲ ਕੇਂਦਰ ਨੂੰ, ਜਿਹਦੇ ਵਿੱਚ ਭਾਜਪਾ ਦੀ ਸਰਕਾਰ ਹੋ ਸਕਦਾ ਹੈ ਹੁਣ ਨਵੀਂ ਤੀਸਰੀ ਵਾਰ ਬਣ ਜਾਵੇ ਔਰ ਜਿਸ ਦੇ ਅਸਾਰ ਵੀ ਨੇ, ਉਹਨਾਂ ਨੂੰ ਕਦੀ ਵੀ ਇਹ ਬਰਦਾਸ਼ਤ ਨਹੀਂ ਹੁੰਦਾ। ਔਰ ਇਸ ਘਟਨਾਕ੍ਰਮ ਦੇ ਪਿੱਛੇ ਜਿਹੜੀਆਂ ਮਗਰ ਰਣਨੀਤੀਆਂ ਕੰਮ ਕਰਦੀਆਂ ਨੇ, ਸਿੱਖਾਂ ਨੂੰ ਉਹਨਾਂ ਨੂੰ ਸਮਝਣਾ ਪਏਗਾ, ਕਿਉਂਕਿ ਕਿਸਾਨ ਅੰਦੋਲਨ ਬੀਤੇ ਨੂੰ ਕਾਫੀ ਲੰਬਾ ਸਮਾਂ ਹੋ ਚੁੱਕਿਆ ਹੈ ਔਰ ਇਹ ਗੱਲ ਕੇਂਦਰ ਵਿੱਚ ਬੈਠੇ ਉਹਨਾਂ ਲੋਕਾਂ ਨੂੰ ਭਲੀ ਭਾਂਤ ਪਤਾ ਹੈ ਕਿ ਸਿੱਖ ਕਦੀ ਵੀ ਆਪਣੇ ਪਿਛੋਕੜ ਨੂੰ ਭੁੱਲਦੇ ਨਹੀਂ ਹੈ। ਔਰ ਜਿਸ ਢੰਗ ਦੇ ਨਾਲ ਏਅਰਪੋਰਟ ਦੇ ਉੱਤੇ ਕੁਲਵਿੰਦਰ ਕੌਰ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਹੋਈ ਹੈ, ਉਹਦੇ ਵਿੱਚ ਕੇਵਲ ਤੇ ਕੇਵਲ ਕੁਲਵਿੰਦਰ ਕੌਰ ਵੱਲੋਂ ਜੋ ਬਿਆਨ ਦਿੱਤਾ ਗਿਆ, ਜਿਹੜੀ ਬਿਆਨ ਦੇ ਰਹੀ ਹੈ ਕਿ ਜਦੋਂ ਕੰਗਣਾ ਰਣੌਤ ਨੇ ਬਿਆਨ ਦਿੱਤਾ ਸੀ ਕਿ ਇਹ ਔਰਤਾਂ 100-100 ਰੁਪਏ ਵਿੱਚ ਕਿਰਾਏ ਦੇ ਉੱਤੇ ਲਿਆਂਦੀਆਂ ਨੇ, ਉਸ ਵੇਲੇ ਮੇਰੀ ਮਾਂ ਵੀ ਉਸ ਧਰਨੇ ਦੇ ਵਿੱਚ ਬੈਠੀ ਸੀ। ਕੇਵਲ ਇਸ ਪਾਰਟ ਨੂੰ ਬਹੁਤ ਜ਼ਿਆਦਾ ਹਾਈਲਾਈਟ ਕੀਤਾ ਗਿਆ। ਹਾਲਾਂਕਿ ਜਿਹੜਾ ਦਾਅਵਾ kangana ranaut ਨੇ ਕੀਤਾ ਵੀ ਮੇਰੇ ਥੱਪੜ ਮਾਰਿਆ, ਉਹ ਵੀ ਇੱਕ ਨਾਟਕੀ ਢੰਗ ਦੇ ਵਿੱਚ ਉਹਨੇ ਕਿਹਾ ਕਿ ਉਹਨੇ ਮੇਰੇ ਮੂੰਹ ਦੇ ਉੱਤੇ ਹਿੱਟ ਕੀਤਾ। ਜੇ ਜ਼ਿਆਦੀ ਉਹਦੇ ਵਿੱਚ ਜੁਰਤ ਸੀ ਤੇ ਸਿੱਧਾ ਕਹਿੰਦੀ ਵੀ ਮੇਰੇ ਮੂੰਹ ਦੇ ਉੱਤੇ ਥੱਪੜ ਠੋਕਿਆ ਕੁਲਵਿੰਦਰ ਕੌਰ ਨੇ, ਫਿਰ ਉਹਨੂੰ ਸੰਗ ਤੇ ਸ਼ਰਮ ਕਰਨ ਦੀ ਕਿਹੜੀ ਲੋੜ ਸੀ? ਪਰ ਉਹਨੇ ਘੁਮਾ ਫਿਰਾ ਕੇ ਇਹ ਗੱਲ ਕੀਤੀ ਹੈ। ਹਾਲਾਂਕਿ ਥੱਪੜ ਮਾਰਦੀ ਕੁਲਵਿੰਦਰ ਕੌਰ ਦੀ ਉਹ ਤਸਵੀਰ, ਉਹ ਵੀਡੀਓ ਅਜੇ ਤੱਕ ਸਾਹਮਣੇ ਨਹੀਂ ਆਈ। ਸੋਸ਼ਲ ਮੀਡੀਆ ਦੇ ਉੱਤੇ ਜੋ kangana ranaut ਦੀ ਤਸਵੀਰ ਮੂੰਹ ਦੇ ਉੱਤੇ ਲਾਲਗੀ ਦੀ ਦਿਖਾਈ ਦੇ ਰਹੀ ਹੈ, ਉਹ ਪੁਰਾਣੀ ਤਸਵੀਰ ਹੈ, ਕਿਉਂਕਿ ਅਕਸਰ ਇਹ ਐਕਟਰਨੀਆਂ ਬਾਲੀਵੁੱਡ ਦੀਆਂ ਅਕਸਰ ਇੱਕ ਦੂਜੇ ਦੇ ਨਾਲ ਵੀ ਗੁੱਥਮ ਗੁੱਥੀ ਹੁੰਦੀਆਂ ਰਹਿੰਦੀਆਂ ਨੇ। ਇਹ ਪੁਰਾਣੀ ਤਸਵੀਰ ਉਹਦੀ ਹੈ ਜਿਹਦੇ ਵਿੱਚ ਕਿਸੇ ਨੇ ਇਹਦੇ ਥੱਪੜ ਮਾਰਿਆ ਹੋਇਆ ਹੈ। ਹਾਲਾਂਕਿ ਕੁਲਵਿੰਦਰ ਕੌਰ ਵੱਲੋਂ ਜਿਹੜਾ ਥੱਪੜ ਮਾਰਿਆ ਗਿਆ ਔਰ ਜਿਹੜਾ ਦਾਅਵਾ ਕੀਤਾ ਜਾ ਰਿਹਾ ਹੈ kangana ranaut ਵੱਲੋਂ, ਉਹਦੀ ਕੋਈ ਵੀ ਵੀਡੀਓ ਫੁਟੇਜ ਜਿਹੜੀ ਹੈ ਉਹ ਅਜੇ ਤੱਕ ਸਾਹਮਣੇ ਨਹੀਂ ਆਈ। ਅੱਗੇ ਆਪਾਂ ਜਦੋਂ ਦੇਖਦੇ ਹਾਂ ਤੇ ਇਸ ਗੱਲ ਵੱਲ ਸਾਨੂੰ ਧਿਆਨ ਮਾਰਨਾ ਪਏਗਾ ਕਿ kangana ranaut ਨੇ ਜਿਹੜਾ ਆਖਰ ਦੇ ਵਿੱਚ ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ ਅੱਤਵਾਦ ਜਿਹੜਾ ਹੈ ਉਹ ਪਨਪ ਰਿਹਾ ਹੈ ਤੇ ਅਸੀਂ ਇਸ ਨੂੰ ਕਿੱਦਾਂ ਹੈਂਡਲ ਕਰੀਏ, ਇਹ ਬਿਆਨ ਉਹਨੇ ਇੱਕ ਵੱਖਰੇ ਤੌਰ ਤੇ ਵੀਡੀਓ ਬਣਾ ਕੇ ਜਿਹੜਾ ਹੈ ਕੱਲੀ ਨੇ ਉਹ ਦਿੱਤਾ ਹੈ। ਹੁਣ ਏਜੰਸੀਆਂ ਜਿਹੜੀਆਂ ਨੇ ਉਹ ਕਦੀ ਨਹੀਂ ਚਾਹਣਗੀਆਂ ਵੀ ਪੰਜਾਬ ਦੀ ਨੌਜਵਾਨੀ ਜਿਹੜੀ ਹੈ ਉਹ ਨਸ਼ਿਆਂ ਨੂੰ ਛੱਡ ਕੇ ਤੇ ਗੁਰੂ ਵਾਲੇ ਬਣੇ, ਇੱਕ ਵੇਵ ਦੇ ਵਿੱਚ ਆ ਕੇ ਕਿਤੇ ਇਹੋ ਜਿਹਾ ਵਹਿਣ ਨਾ ਵਗ ਜਾਵੇ ਜਿਹੜਾ ਰਾਜ ਸਰਕਾਰ ਨੂੰ ਜਾਂ ਫਿਰ ਕੇਂਦਰ ਸਰਕਾਰ ਨੂੰ ਵਖਤ ਖੜਾ ਕਰ ਦੇਵੇ, ਕਿਉਂਕਿ ਸਿੱਖਾਂ ਦੀ ਜਿਹੜੀ ਖੁਦ ਮੁਖਤਿਆਰੀ ਦੀ ਜਿਹੜੀ ਮੰਗ ਹੈ ਉਹ ਆਜ਼ਾਦ ਹਿੰਦੁਸਤਾਨ ਦੇ ਹੁੰਦਿਆਂ ਹੀ ਉੱਠ ਚੁੱਕੀ ਸੀ, ਭਾਵੇਂ ਉਹ ਪੰਜਾਬੀ ਸੂਬੇ ਦੇ ਮੋਰਚਿਆਂ ਦੇ ਵਿੱਚ ਸੀ ਜਾਂ ਫਿਰ 1973 ਦੇ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਸੀ, ਜਾਂ ਫਿਰ ਉਸ ਤੋਂ ਬਾਅਦ ਪਾਣੀਆਂ ਦੇ ਵੰਡ ਸਮੇਂ ਉਹ ਮੋਰਚੇ ਲੱਗੇ ਤੇ ਜਾਂ ਫਿਰ ਉਸ ਤੋਂ ਬਾਅਦ ਧਰਮ ਯੁੱਧ ਮੋਰਚੇ ਦੇ ਵਿੱਚ ਇਹ ਮੰਗ ਜਿਹੜੀ ਸੀ ਉਹ ਬੜੀ ਜ਼ੋਰਦਾਰ ਢੰਗ ਦੇ ਵਿੱਚ ਆਗੂਆਂ ਨੇ ਉਠਾਈ ਸੀ। ਕੇਂਦਰ ਸਰਕਾਰ ਇਹ ਕਦੀ ਨਹੀਂ ਚਾਹੇਗੀ ਔਰ ਇਸ ਵੇਲੇ ਜਿਹੜੀ ਪੰਜਾਬ ਸਰਕਾਰ ਆ ਉਹ ਵੀ ਕੇਂਦਰ ਸਰਕਾਰ ਦੇ ਨਾਲ ਰਲ ਕੇ ਚੱਲ ਰਹੀ ਹੈ ਤੇ ਉਹ ਵੀ ਕਦੀ ਨਹੀਂ ਚਾਹੇਗੀ ਕਿ ਸਾਡੀ ਕੁਰਸੀ ਸਾਡੇ ਥੱਲਿਓਂ ਨੇ ਔਰ ਪੰਜਾਬ ਦੇ ਨੌਜਵਾਨ ਜਿਹੜੇ ਆ ਖੁਦ ਮੁਖਤਿਆਰੀ ਦੀ ਗੱਲ ਜਿਹੜੀ ਆ ਉਹ ਕਰ ਸਕਣ। ਖੁਦ ਮੁਖਤਿਆਰੀ ਦੀ ਗੱਲ ਜਿਸ ਵੀ ਪੰਜਾਬ ਦੇ ਸੀਐਮ ਨੇ ਕੀਤੀ ਹੈ, ਉਹਨੇ ਹਮੇਸ਼ਾ ਕੇਂਦਰ ਦੀ ਵਿਰੋਧਤਾ ਜਿਹੜੀ ਹੈ ਉਹਨੂੰ ਸਹੇੜਿਆ ਹੈ। ਭਾਵੇਂ ਕਿ ਉਹ ਇੱਕ ਮੁੱਖ ਮੰਤਰੀ 3 ਕੁ ਮਹੀਨੇ ਰਿਹਾ, ਉਹਨੇ ਖੁਦ ਮੁਖਤਿਆਰੀ ਦੀ ਗੱਲ ਕੀਤੀ ਸੀ, ਪਰੰਤੂ ਅਗਲੀ ਵਾਰ ਜਦੋਂ ਚੋਣਾਂ ਹੋਈਆਂ ਤੇ ਕਾਂਗਰਸ ਨੇ ਉਸ ਨੂੰ ਮੁੱਖ ਮੰਤਰੀ ਦੇ ਚਿਹਰੇ ਦੇ ਅਹੁਦੇ ਵਜੋਂ ਜਿਹੜਾ ਹੈ ਉਹ ਸਾਹਮਣੇ ਨਹੀਂ ਸੀ ਕੀਤਾ, ਕਿਉਂਕਿ ਹਰੇਕ ਪਾਰਟੀ ਜਿਹੜੀ ਚਾਹੁੰਦੀ ਆ ਵੀ ਅਸੀਂ ਕੇਂਦਰ ਦੇ ਨਾਲ ਮਿਲ ਕੇ ਤੇ ਅੱਗੇ ਇਸ ਆਪਣੀ ਕੁਰਸੀ ਨੂੰ ਬਚਾ ਕੇ ਰੱਖੀਏ, ਉਹ ਕੇਂਦਰ ਸਰਕਾਰ ਤੋਂ ਆਪਣੀ ਵਿਰੋਧਤਾ ਜਿਹੜੀ ਹੈ ਉਹ ਨਹੀਂ ਕਰਵਾਉਣਾ ਚਾਹੁੰਦੀ। ਸੋ ਇਸ ਘਟਨਾਕ੍ਰਮ ਉਸ ਵਕਤ ਜਿਹੜਾ ਹੈ ਉਹ ਵਾਪਰਿਆ ਏ ਜਦੋਂ ਪੰਜਾਬ ਦੇ ਵਿੱਚ ਚੋਣਾਂ ਹੋ ਕੇ ਹਟੀਆਂ ਨੇ, ਦੋ MP ਆਜ਼ਾਦ ਰੂਪ ਦੇ ਵਿੱਚ ਲੋਕ ਸਭਾ ਦੇ ਵਿੱਚ ਪਹੁੰਚਣਗੇ। ਉਹ ਲੋਕ ਕਿਸੇ ਵੀ ਹਾਲਾਤ ਦੇ ਵਿੱਚ ਜਿਹੜਾ ਹੈ ਉਹ ਇਹ ਬਰਦਾਸ਼ਤ ਨਹੀਂ ਕਰਦੇ। ਇਸ ਦੇ ਵਿੱਚੋਂ ਜਿਹੜੀਆਂ ਖਬਰਾਂ ਹੋਰ ਨਿਕਲ ਕੇ ਸਾਹਮਣੇ ਆ ਰਹੀਆਂ ਹੈ, ਉਹਨਾਂ ਖਬਰਾਂ ਦੇ ਵਿੱਚ ਭਾਵੇਂ ਕਿ ਬਹੁਤ ਸਾਰੇ ਜਿਹੜੇ ਲੋਕ ਨੇ ਕੁਲਵਿੰਦਰ ਕੌਰ ਨੂੰ ਨੌਕਰੀ ਦੇਣ ਜਾਂ ਉਸ ਨੂੰ ਲੱਖ ਰੁਪਈਆ, 50,000 ਰੁਪਈਆ ਇਨਾਮ ਦੇਣ ਦੀ ਆਪਣੇ ਵੱਲੋਂ ਗੱਲ ਕਰ ਰਹੇ ਆ, ਪਰੰਤੂ ਇੱਥੇ ਗੱਲ ਇਹ ਸੋਚਣੀ ਹੋਵੇਗੀ ਕਿ ਹੁਣ ਜਿਨ੍ਹਾਂ ਲੋਕਾਂ ਦੇ ਵਾਸਤੇ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਨੂੰ ਸਬਕ ਸਿਖਾਇਆ, ਉਹ ਹੈ ਕਿਸਾਨ ਜਥੇਬੰਦੀਆਂ। ਔਰ ਇੱਕ ਕਿਸਾਨ ਜਥੇਬੰਦੀਆਂ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਵੇਖਿਆ ਹੋਵੇਗਾ, ਹਰੀ ਪੱਗ ਬੰਨ੍ਹੀ, ਉਹਨੇ ਤੇ ਕੱਲ੍ਹ ਇਹ ਵੀ ਗੱਲ ਕਹਿ ਦਿੱਤੀ ਵੀ ਉਹਨੂੰ ਨਹੀਂ ਕਰਨਾ ਚਾਹੀਦਾ ਸੀ। ਉਹ ਕਾਮਰੇਡ ਕਿਸਮ ਦੇ ਲੋਕ ਜਿਹੜੇ ਨੇ ਉਹ ਹੁਣ ਤੋਂ ਹੀ ਆਪਣਾ ਪੈਰ ਜਿਹੜਾ ਹੈ ਉਹ ਪਿੱਛੇ ਖਿੱਚਣ ਲੱਗ ਪਏ ਨੇ ਤੇ ਕੁਲਵਿੰਦਰ ਕੌਰ ਦੀ ਮਦਦ ਵਾਸਤੇ ਮੈਨੂੰ ਨਹੀਂ ਲੱਗਦਾ ਵੀ ਅੱਧੀਆਂ ਕੁ ਕਿਸਾਨ ਜਥੇਬੰਦੀਆਂ ਅੱਗੇ ਆਵਣਗੀਆਂ ਤੇ ਅੱਧੀਆਂ ਕੁ ਪੈਰ ਜਿਹੜਾ ਹੈ ਉਹ ਪਿੱਛੇ ਖਿੱਚ ਲੈਣਗੀਆਂ। ਸੋ ਜਿੱਥੇ ਕੁਲਵਿੰਦਰ ਕੌਰ ਜੋ ਕਿ ਸੁਲਤਾਨਪੁਰ ਲੋਧੀ ਦੀ ਹੈ, ਉੱਥੋਂ ਦੇ ਪਿੰਡ ਦੀ ਹੈ ਨਜ਼ਦੀਕ ਦੀ, ਉਹਨਾਂ ਲੋਕਾਂ ਨੂੰ ਉਸ ਪਰਿਵਾਰ ਦੇ ਨਾਲ ਹਮਦਰਦੀ ਤੇ ਇਸ ਔਖੇ ਦੇ ਸਮੇਂ ਦੇ ਮੌਕੇ ਉਹਦੇ ਨਾਲ ਖੜਨ ਦੀ ਲੋੜ ਹੈ, ਧਰਵਾਸ ਦੀ ਲੋੜ ਹੈ। ਉੱਥੇ ਹੀ ਕਿਸਾਨ ਜਥੇਬੰਦੀਆਂ ਨੂੰ ਇੱਕ ਮੁੱਠ ਹੋ ਕੇ ਉਸ ਪਰਿਵਾਰ ਦੇ ਨਾਲ ਖੜਨ ਦੀ ਲੋੜ ਹੈ ਤੇ ਔਰ ਨਾਲ ਹੀ ਸਿੱਖ ਜਥੇਬੰਦੀਆਂ ਜਿਹੜੀਆਂ ਨੇ, ਕਿਉਂਕਿ ਜਦੋਂ ਵੀ ਅੱਤਵਾਦ ਦੀ ਬਿਆਨ ਆਉਂਦਾ ਹੈ, ਉਹ ਭਾਵੇਂ ਕੰਗਣਾ ਰਣੌਤ ਵੱਲੋਂ ਆਵੇ ਤੇ ਭਾਵੇਂ ਹੋਰ ਕਿਸੇ ਕੇਂਦਰ ਦੀ RSS leader ਦੇ ਅੱਗੇ ਜਿਹੜੇ ਚਮਚੇ ਨੇ ਉਹ ਕਰਨ, ਕਿਉਂਕਿ ਉਹਨਾਂ ਨੇ ਉਹਨਾਂ ਪ੍ਰਮੁੱਖ ਲੋਕਾਂ ਨੂੰ ਚੁਣਿਆ ਹੋਇਆ ਹੈ, ਜਿਵੇਂ ਵਿਰਾਟ ਕੋਹਲੀ ਕ੍ਰਿਕਟਰ ਹੈ ਜਾਂ ਹੋਰ ਇਹੋ ਜਿਹੇ ਮਸ਼ਹੂਰ ਲੋਕ ਨੇ, ਅਮਿਤਾਭ ਬੱਚਨ ਵਰਗੇ ਜਾਂ ਹੋਰ ਇੱਦਾਂ ਦੇ kangana ranaut ਵਰਗੇ ਜਿਹੜੇ ਨੇ ਉਹ ਚੁਣੇ ਨੇ ਔਰ ਉਹਨਾਂ ਨੂੰ ਕਿਸੇ ਹੋਰ ਢੰਗ ਦੇ ਨਾਲ ਫਾਇਦਾ ਦੇ ਕਰਕੇ ਉਹਨਾਂ ਨੂੰ ਸਿੱਖਾਂ ਦੇ ਖਿਲਾਫ ਭੜਕਾਉਣ ਦੇ ਵਿੱਚ ਹਰ ਵਾਰੀ ਉਹ ਅੱਗੇ ਕਰਦੇ ਨੇ। ਸੋ ਇਹੋ ਜਿਹੇ ਲੋਕਾਂ ਦੀ ਨਬਜ਼ ਨੂੰ ਜਿਹੜਾ ਹੈ ਸਾਨੂੰ ਪਛਾਣਨਾ ਪਏਗਾ। ਔਰ ਇਹ ਜਿਹੜਾ ਬਿਆਨ ਜਿਹੜਾ ਆਇਆ ਹੈ ਕਿ ਪੰਜਾਬ ਦੇ ਵਿੱਚ ਅੱਤਵਾਦੀ ਪਣਪ ਰਿਹਾ ਹੈ ਤੇ ਉਹ ਅੱਤਵਾਦੀ ਜਿਹੜਾ ਟਾਰਗੇਟ ਕੀਤਾ ਜਾ ਰਿਹਾ ਉਹ ਖਾਸ ਤੌਰ ਤੇ ਸਿੱਖ ਨੌਜਵਾਨੀ ਨੂੰ ਕੀਤਾ ਜਾ ਰਿਹਾ ਹੈ।
ਤੇ ਉਸ ਨੌਜਵਾਨੀ ਨੂੰ ਬਚਾਉਣ ਦੀ ਲੋੜ ਜਿਹੜੀ ਹੈ ਉਹ ਅਤ ਜ਼ਰੂਰੀ ਹੈ। ਉਹ ਸਾਰਾ ਦਾ ਸਾਰਾ ਜ਼ਿੰਮੇਵਾਰਾ ਜਿਹੜਾ ਹੈ ਉਹ ਸਿੱਖ ਜਥੇਬੰਦੀਆਂ ਦੇ ਸਿਰ ਉੱਪਰ ਆਉਂਦਾ ਹੈ। ਵਕਤ ਵੀ ਸਿੱਖ ਜਥੇਬੰਦੀਆਂ ਜਿਹੜੇ ਜਾਗੇ ਹੋਏ ਨੌਜਵਾਨਾਂ ਨੂੰ ਸਾਂਭ ਨਾ ਸਕੀਆਂ, ਇਸ ਲਹਿਰ ਨੂੰ ਸਿੱਖੀ ਦੇ ਵਿੱਚ ਕਨਵਰਟ ਨਾ ਕਰ ਸਕੀਆਂ, ਤੇ ਮੁੜ ਕੇ ਮੌਕਾ ਫਿਰ ਆਉਣਾ ਜਿਹੜਾ ਹੈ ਉਹ ਬੜਾ ਮੁਸ਼ਕਲ ਹੋ ਜਾਵੇਗਾ। ਇਸ ਕਰਕੇ ਸਿੱਖ ਜਥੇਬੰਦੀਆਂ ਦਾ ਵੀ ਇਸ ਗੱਲ ਦੇ ਪੱਖ ਦੇ ਉੱਤੋਂ ਨਿਰਣਾ ਕਰਨਾ ਬੜਾ ਜ਼ਰੂਰੀ ਹੈ ਕਿ ਨੌਜਵਾਨੀ ਨੂੰ ਸਾਂਭ ਕੇ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਤੇ ਉਹਨੂੰ ਮੁੱਖ ਧਾਰਾ ਸਿੱਖੀ ਦੇ ਵਿੱਚ ਲਿਆ ਕਰਕੇ ਤੇ ਬਾਣੀ ਬਾਣੀ ਦੀ ਧਾਰਨੀ ਬਣਾ ਕੇ ਤੇ ਇੱਕ ਜਿਹੜਾ ਬੇਗਮਪੁਰਾ ਦਾ ਖਾਲਸਾ ਰਾਜ ਦਾ ਜਿਹੜਾ ਸੰਕਲਪ ਹੈ ਜੋ ਗੁਰੂ ਸਾਹਿਬਾਨ ਨੇ ਸਿੱਖ ਨੂੰ ਦਿੱਤਾ, ਉਹਦੇ ਉੱਤੇ ਚੱਲਣਾ ਤੇ ਉਹਨੂੰ ਬਣਾਉਣਾ ਜਿਹੜਾ ਹੈ ਉਹ ਸਿੱਖ ਜਥੇਬੰਦੀਆਂ ਦਾ ਇਸ ਵਕਤ ਜਿਹੜਾ ਹੈ ਉਹ ਬੜਾ ਅਹਿਮ ਕਦਮ ਹੈ। ਔਰ ਨੌਜਵਾਨਾਂ ਨੂੰ ਐਜੂਕੇਟ ਕਰਨਾ ਔਰ ਨੌਜਵਾਨਾਂ ਨੂੰ ਬਿਨਾਂ ਭੜਕਾਹਟ ਦੇ ਉਹਨਾਂ ਨੂੰ ਸਿੱਖੀ ਦੇ ਵਿੱਚ ਲਿਆ ਕੇ ਉਹਨਾਂ ਨੂੰ ਸਿੱਖੀ ਵੱਲ ਪ੍ਰੇਰਿਤ ਕਰਨਾ, ਇਸ ਸਿੱਖ ਨੌਜਵਾਨੀ ਨੂੰ ਸਾਂਭਣ ਦੇ ਵਾਸਤੇ ਸਿੱਖ ਜਥੇਬੰਦੀਆਂ ਦਾ ਬਹੁਤ ਵੱਡਾ ਅਹਿਮ ਰੋਲ ਇਸ ਵਕਤ ਹੋਵੇਗਾ, ਕਿਉਂਕਿ ਜਿਹੜੇ ਦੁਸ਼ਮਣ ਲੋਕ ਨੇ, ਜਿਹੜੇ ਸਿੱਖੀ ਦੇ ਵਿਰੋਧੀ ਨੇ, ਉਹਨਾਂ ਨੇ ਸਮੇਂ-ਸਮੇਂ ਦੇ ਉੱਤੇ kangana ranaut ਵਰਗੀਆਂ ਨੂੰ ਅੱਗੇ ਲਿਆ ਕੇ ਸਿੱਖੀ ਦੀ ਜਿਹੜੀ ਸਪਿਰਿਟ ਹੈ ਉਹਨੂੰ ਚੈੱਕ ਕਰਨ ਦੇ ਵਾਸਤੇ ਵਾਰ-ਵਾਰ ਕੋਸ਼ਿਸ਼ਾਂ ਕਰਦੇ ਨੇ ਤੇ ਇਹ ਵੀ ਇਹੀ ਇੱਕ ਕੋਸ਼ਿਸ਼ ਦੀ ਕੜੀ ਹੈ। ਹਾਲਾਂਕਿ kangana ranaut ਕਈ ਵਾਰ ਚੰਡੀਗੜ੍ਹ ਤੋਂ ਦਿੱਲੀ ਇਸ ਏਅਰਪੋਰਟ ਰਾਹੀਂ ਹੋਵੇਗੀ, ਕਿਉਂਕਿ ਹਿਮਾਚਲ ਦੇ ਕਈ ਵਾਰ ਚੋਣ ਪ੍ਰਚਾਰ ਕਰਨ ਵਾਸਤੇ ਆਈ ਹੋਵੇਗੀ ਤੇ ਹਿਮਾਚਲ ਦੇ ਵਿੱਚ ਤੇ ਉਹ ਰਹੀ ਨਹੀਂ ਹੋਵੇਗੀ, ਉਹਦਾ ਆਉਣਾ ਜਾਣਾ ਬਣਿਆ ਹੋਵੇਗਾ। ਪਰ ਐਨ ਚੋਣਾਂ ਤੋਂ ਬਾਅਦ ਤੇ ਜਦੋਂ ਉਹ MP ਬਣ ਗਈ ਤੇ ਉਸ ਤੋਂ ਬਾਅਦ ਇਹ ਬਿਲਕੁਲ ਬਿਆਨ ਦੇਣਾ ਇੱਕ ਬਿਲਕੁਲ ਘੜੀ ਹੋਈ ਸਾਜ਼ਿਸ਼ ਦੇ ਤਹਿਤ ਹੈ। ਇਸ ਨੂੰ ਜਿੱਥੇ ਨੰਗਾ ਕਰਨਾ ਉਹ ਵੀ ਬੜਾ ਜ਼ਰੂਰੀ ਹੈ ਔਰ ਉਹਦੇ ਵਾਸਤੇ ਸਮੇਂ ਦੀ ਉਡੀਕ ਕਰਨੀ ਪਏਗੀ ਕਿ ਕੁਲਵਿੰਦਰ ਕੌਰ ਆਪਣਾ ਕੀ ਬਿਆਨ ਦਿੰਦੀ ਹੈ। ਹਾਲਾਂਕਿ ਉਹਦੇ ਨਾਲ ਦੇ ਜਿਹੜੇ ਸੰਗੀ ਸਾਥੀ ਨੇ ਉਹਦੇ ਨਾਲ ਨੌਕਰੀ ਕਰਦੇ ਹੋਏ, ਉਹਨਾਂ ਦੇ ਹੌਲੀ ਹੌਲੀ ਬਿਆਨ ਜਿਹੜੇ ਨੇ ਉਹ ਆ ਰਹੇ ਨੇ ਤੇ ਇੱਕ ਅੱਧੇ ਦਿਨ ਵਿੱਚ ਇਹ ਸਾਰੀ ਸਥਿਤੀ ਸਪਸ਼ਟ ਹੋ ਜਾਵੇਗੀ ਕਿ ਇਹਦੇ ਪਿੱਛੇ ਮਕਸਦ ਕੀ ਸੀਗਾ ਤੇ ਪੰਜਾਬ ਦੀ ਰਾਜਨੀਤੀ ਜਿਹੜੀ ਆ ਇਹਨੂੰ ਕਿਸ ਦੇ ਨਾਲ ਉਭਾਰੇਗੀ ਅੱਗੇ ਤੇ ਕਿਸ ਤੱਕ ਲੈ ਕੇ ਜਾਵੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ।